ਸਸੀ ਕਾਲੀ ਮਾਇਆ ਮਲਕੀਤ ਰੌਣੀ ਤੁਹਾਡੇ ਨਾਲ ਅੱਜ ਇੱਕ ਹੋਰ ਗੱਲ ਸਾਂਝੀ ਕਰਨ ਲੱਗਾ। ਕਈ ਵਾਰ ਜ਼ਿੰਦਗੀ ਗੁਜ਼ਾਰਦਿਆਂ ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਬਹੁਤ ਸਾਰੀਆਂ ਅਹੋਸ਼ੀਆਂ ਗੱਲਾਂ ਹੋ ਜਾਂਦੀਆਂ ਨੇ ਜਾਂ ਹੁੰਦੀਆਂ ਨੇ ਜਿਹੜੇ ਤੁਹਾਡੀ ਜਾਣਕਾਰੀ 'ਚ ਹੁੰਦੀਆਂ ਨੇ ਇਹਨੇ ਦੂਜਿਆਂ ਲਈ ਕਈ ਵਾਰ ਫਾਇਦੇਮੰਦ ਹੋ ਸਕਦੀਆਂ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦਾ ਕਿ ਜਦੋਂ ਮੈਂ ਪੜਦਾ ਹੁੰਦਾ ਸੀਗਾ ਪੜਨ ਤੋਂ ਬਾਅਦ ਜਦੋਂ ਲਾਈਫ ਦੇ ਵਿੱਚ ਸੈਟਲ ਹੋਣ ਦਾ ਮੌਕਾ ਲੱਗਦਾ ਬੰਦੇ ਨੂੰ ਤਾਂ ਮੇਰੇ ਇੱਕ ਕਲਾਸ ਫੈਲੋ ਸੀ ਉਹਨੇ ਆਪਣੇ ਘਰਦਿਆਂ ਨਾਲ ਗੱਲ ਕੀਤੀ ਕਿ ਮੈਂ ਕੋਈ ਆਪਣਾ ਕੰਮ ਕਰਨਾ ਚਾਹੁੰਦਾ ਤਾਂ ਉਹਦੇ ਪੇਰੈਂਟਸ ਨੇ ਉਹਨੂੰ ਕਿਹਾ ਕਿ ਬੇਟਾ ਤੂੰ ਆਪਣਾ ਕੰਮ ਕਰ ਲੈ ਕੋਈ ਗੱਲ ਨਹੀਂ ਕਰ ਸਕਦਾ ਪਰ ਉਹ ਸਾਡੇ ਮੇਰੇ ਜਿਹੜਾ ਜਮਾਤੀ ਸੀਗਾ ਉਹਨੇ ਇੱਛਾ ਜ਼ਾਹਰ ਕੀਤੀ ਕਿ ਮੈਨੂੰ ਇੰਨੇ ਕੁ ਪੈਸਿਆਂ ਦੀ ਲੋੜ ਹੈ ਸੋ ਇਹਦੇ ਨਾਲ ਮੈਂ ਆਪਣਾ ਕੰਮ ਸ਼ੁਰੂ ਕਰ ਸਕਦਾ ਤਾਂ ਪੇਰੈਂਟਸ ਨੇ ਬੜੇ ਪਿਆਰ ਦੇ ਨਾਲ ਉਹਨੂੰ ਸਮਝਾਇਆ ਕਿ ਪੁੱਤ ਜਦੋਂ ਅਸੀਂ ਜ਼ਿੰਦਗੀ ਸ਼ੁਰੂ ਕੀਤੀ ਸੀ ਸਾਨੂੰ ਕਿਸੇ ਪੇਰੈਂਟਸ ਵੱਲੋਂ ਜਾਂ ਕਿਸੇ ਰਿਸ਼ਤੇਦਾਰਾਂ ਵੱਲੋਂ ਕੋਈ ਮਦਦ ਨਹੀਂ ਸੀ ਮਿਲੀ ਅਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਦੇ ਨਾਲ ਸ਼ੁਰੂ ਕੀਤਾ ਤੇ ਕਾਮਯਾਬ ਹੋਏ ਇੱਥੇ ਤੱਕ ਪਹੁੰਚੇ ਸਾਰਾ ਕੁਝ ਬਣਾਇਆ ਇਸ ਕਰਕੇ ਤੈਨੂੰ ਆਪਣੀ ਜ਼ਿੰਦਗੀ ਆਪ ਸ਼ੁਰੂ ਕਰਨੀ ਚਾਹੀਦੀ ਹੈ ਉਦੋਂ ਮੇਰੇ ਦੋਸਤ ਦੀ ਉਮਰ ਮੰਨ ਲਓ ਕਿ 25 ਸਾਲ ਤੋਂ ਲੈ ਕੇ 30 ਸਾਲ ਦੇ ਵਿੱਚ ਜਿਹੜੀ ਉਮਰ ਹੁੰਦੀ ਹੈ ਉਹ ਸੈਟਲ ਹੋਣ ਦੀ ਉਮਰ ਹੁੰਦੀ ਹੈ ਸੋ ਉਹ ਇਸ ਸਾਲ ਦੇ ਵਿੱਚੋਂ ਲੰਘ ਰਿਹਾ ਸੀਗਾ ਉਹ ਤਾਂ ਪੇਰੈਂਟਸ ਨੇ ਇੱਕ ਇੱਕ ਇਹ ਉਹਨੂੰ ਹੱਲਾਸ਼ੀਰ ਦਿੱਤੀ ਕਿ ਤੂੰ ਆਪਣਾ ਕੰਮ ਆਪ ਸ਼ੁਰੂ ਕਰ ਤੂੰ ਇਹ ਚਾਹ ਕੇ ਨਾ ਰੱਖ ਕੇ ਤੇਰੀ ਕੋਈ ਮਦਦ ਕਰੂਗਾ ਫਿਰ ਉਹ ਬੰਦਾ ਹੌਲੀ ਹੌਲੀ ਸਟ੍ਰਗਲ ਕਰਕੇ ਲਾਈਫ ਦੇ ਵਿੱਚ ਸੈਟਲ ਹੋਇਆ ਅਪਾਏ ਮੰਨਦੇ ਆ ਕਿ ਜਦੋਂ ਸਾਡੀ ਉਮਰ 25 ਤੋਂ 30 ਸਾਲ ਹੁੰਦੀ ਹੈ ਉਦੋਂ ਸਾਡੇ ਪੇਰੈਂਟਸ ਦੀ ਉਮਰ 40 45 ਜਾਂ 50 ਸਾਲ ਤੱਕ ਦੀ ਹੁੰਦੀ ਹੈ ਫਿਰ ਉਹ ਬੰਦਾ ਕਿਸੇ ਨਾ ਕਿਸੇ ਤਰ੍ਹਾਂ ਹੌਲੀ ਹੌਲੀ ਸੈਟਲ ਹੁੰਦਾ ਤਾਂ ਉਸ ਬੰਦੇ ਦੀ ਉਮਰ ਜਦੋਂ 40 ਸਾਲ ਦੀ ਹੋ ਜਾਂਦੀ ਹੈ ਤਾਂ ਪੇਰੈਂਟਸ ਦੀ ਉਮਰ 60 ਸਾਲ ਪਾਰ ਕਰ ਜਾਂਦੀ ਹੈ 60 ਸਾਲ ਦੀ ਪਾਰ ਜਦੋਂ ਉਮਰ ਕਰ ਜਾਂਦੀ ਹੈ ਤਾਂ ਪੇਰੈਂਟਸ ਕਹਿੰਦੇ ਨੇ ਕਿ ਬੱਚੇ ਪੁੱਤਰ ਇਹ ਸਾਰਾ ਕੁਝ ਤੇਰਾ ਹੈ ਹੁਣ ਅਸੀਂ ਤੈਨੂੰ ਸੰਭਾਲਣ ਲੱਗੇ ਆਂ ਤਾਂ ਉਦੋਂ ਉਹ ਕਹਿੰਦਾ ਕਿ ਹੁਣ ਮੈਨੂੰ ਇਹਦੀ ਲੋੜ ਨਹੀਂ ਹੈ ਜਦੋਂ ਮੈਨੂੰ ਲੋੜ ਸੀ ਤੁਸੀਂ ਉਦੋਂ ਮੇਰੀ ਮਦਦ ਨਹੀਂ ਕਰ ਸਕੇ ਤੁਸੀਂ ਉਦੋਂ ਇਹ ਕਿਹਾ ਕਿ ਤੈਨੂੰ ਆਪਣੇ ਆਪ ਆਪਣੀ ਮਦਦ ਕਰਨੀ ਚਾਹੀਦੀ ਹੈ ਸੋ ਮੈਨੂੰ ਇਹ ਲੱਗਦਾ ਹੈ ਕਿ ਸਭ ਬਦਲਦੇ ਸਮੇਂ ਦੇ ਨਾਲ ਕਈ ਵਾਰ ਸਾਨੂੰ ਬੱਚਿਆਂ ਦੀ ਉਸ ਗਲਤੀ ਵਿਚਾਰ ਕਰਨਾ ਚਾਹੀਦਾ ਹੈ ਉਸ ਗੱਲ ਤੇ ਸੋਚਣਾ ਚਾਹੀਦਾ ਹੈ ਕਿ ਜਦੋਂ ਸਾਡੇ ਬੱਚੇ ਨੂੰ ਜਦੋਂ ਸਾਡੇ ਧੀ ਪੁੱਤ ਨੂੰ ਸਾਡੀ ਲੋੜ ਹੈ ਸਾਡੇ ਸਰਮਾਇਏ ਦੀ ਲੋੜ ਹੈ ਸਾਡੀ ਹੈਲਪ ਦੀ ਲੋੜ ਹੈ ਉਦੋਂ ਅਸੀਂ ਹੈਲਪ ਨਹੀਂ ਕਰਦੇ ਜਦੋਂ ਉਹ ਜ਼ਿੰਦਗੀ ਦੇ ਵਿੱਚ ਸੈਟਲ ਹੋ ਜਾਂਦਾ ਹੈ ਤੱਕੇ ਖਾ ਕੇ ਕਿਸੇ ਤਰੀਕੇ ਉੱਥੇ ਪਹੁੰਚਦਾ ਹੈ ਤਾਂ ਉਦੋਂ ਅਸੀਂ ਉਹਨੂੰ ਕਹਿੰਦੇ ਨੇ ਕਿ ਸਾਰਾ ਕੁਝ ਤੇਰਾ ਹੀ ਹੈ ਉਦੋਂ ਉਹਦੇ ਲਈ ਇਹ ਗੱਲਾਂ ਬਹੁਤੀਆਂ ਮੈਨੇ ਨਹੀਂ ਰੱਖਦੀਆਂ ਬੇਮੈਨੇ ਹੋ ਜਾਂਦੀਆਂ ਸੋ ਇਹ ਇੱਕ ਜਨਰੇਸ਼ਨ ਗੈਪ ਦੀ ਗੱਲ ਹੈ ਮੈਨੂੰ ਇਹ ਲੱਗਦਾ ਮੇਰਾ ਇਹ ਆਪਣਾ ਨਿੱਜੀ ਵਿਚਾਰ ਹੈ ਸੁਰੇਸ਼ ਕਰਕੇ ਸਾਨੂੰ ਆਪਣੇ ਤਿੰਨ ਪੁੱਤਾਂ ਨੂੰ ਸਮਝਣ ਦੀ ਲੋੜ ਹੈ ਕਿਉਂਕਿ ਜਿਵੇਂ ਸਮਾਂ ਬਦਲਦਾ ਹੈ ਸਾਨੂੰ ਇਹ ਲੱਗਦਾ ਕਿ ਅਸੀਂ ਲਾਈਫ ਦੇ ਵਿੱਚ ਬਹੁਤ ਕੁਝ ਚੱਲਿਆ ਤੇ ਸਾਡੇ ਬੱਚੇ ਵੀ ਉਹੀ ਕੁਝ ਹਲ ਕੇ ਅੱਗੇ ਵਧਣ ਸੋ ਇਹ ਗੱਲ ਵੀ ਬਹੁਤ ਚੰਗੀ ਨਹੀਂ ਹੈ ਬੱਚਿਆਂ ਨੂੰ ਪਰਵਰਿਸ਼ ਦੇਣਾ ਇਹ ਸਾਡੀ ਇੱਕ ਜ਼ਿੰਮੇਵਾਰੀ ਹੈ ਬੱਚਿਆਂ ਨੂੰ ਕਿਹੋ ਜਿਹਾ ਬਣਾਉਣਾ ਹੈ ਇੱਕ ਸਾਡੀ ਜ਼ਿੰਮੇਵਾਰੀ ਹੈ ਕਿਉਂਕਿ ਤੁਹਾਡੇ ਕੋਲੇ ਬੱਚਾ ਹੈ ਜਿਹੜਾ ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ 'ਚ ਕਿਹਾ ਸੀ ਕਿ ਬੱਚਾ ਇੱਕ ਵਿਅਕਤੀ ਹੈ ਵੱਖਰੀ ਉਸਦੀ ਹਸਤੀ ਹੈ ਸੋ ਇਸ ਕਰਕੇ ਤੁਸੀਂ ਉਹਨੂੰ ਸਮਾਜ ਦੇ ਵਿੱਚ ਕਿਹੋ ਜਿਹਾ ਪ੍ਰੋਡਕਟ ਬਣਾ ਕੇ ਭੇਜਦੇ ਹੋ ਉਹਨੂੰ ਸਮਾਜ ਦੇ ਵਿੱਚ ਕਿੰਨੀ ਲਾਇਕਤ ਵਾਲਾ ਬਣਾ ਕੇ ਭੇਜਦੇ ਹੋ ਤੁਹਾਡੇ ਤੇ ਡਿਪੈਂਡ ਕਰਦਾ ਆਓ ਜਿੰਨੇ ਆਪਾਂ ਪੇਰੈਂਟਸ ਹੈ ਮੈਂ ਇਹ ਗੱਲ ਕਿਉਂਕਿ ਜਦੋਂ ਆਪ ਪੇਰੈਂਟਸ ਬਣੇ ਅਸੀਂ ਆਪ ਪਾਪ ਬਣੇ ਉਦੋਂ ਸੋ ਅਸੀਂ ਇਹ ਗੱਲ ਸਮਝਿਆ ਕਿ ਸਾਡੇ ਕੋਲੇ ਕੁਦਰਤ ਦੀ ਜਿਹੜੀ ਦਾਤ ਸਾਡੇ ਧੀਆਂ ਪੁੱਤ ਹੁੰਦੇ ਨੇ ਉਹ ਸਾਡੇ ਸਮਾਜ ਦੇ ਅੱਗੇ ਜਾ ਕੇ ਕਿਹੋ ਜਿਹਾ ਹੋਣ ਉਹ ਸਾਡੇ ਤੇ ਡਿਪੈਂਡ ਕਰਦੇ ਨੇ ਅਸੀਂ ਉਹਨਾਂ ਨੂੰ ਪਰਵਿਸ਼ ਦੇ ਨਾਲ-ਨਾਲ ਅਸੀਂ ਉਹਨਾਂ ਨੂੰ ਸਕੂਲੀ ਪੜ੍ਹਾਈ ਦੇ ਨਾਲ-ਨਾਲ ਕਿੰਨੀਆਂ ਕੁ ਚੀਜ਼ਾਂ ਸਿਖਾਉਂਦੇ ਆ ਜਿਹੜੇ ਸਾਡੇ ਸਾਡੇ ਆਪਣੇ ਪੇਰੈਂਟ ਸੀਗੇ ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਆਮ ਤੁਰਤੇ ਫਿਰਦੇ ਸਿਖਾ ਦਿੱਤੀਆਂ ਜ਼ਿੰਦਗੀ ਵਿੱਚ ਵਿਚਰਦੇ ਸਿਖਾ ਦਿੱਤੀਆਂ ਪਰ ਅਸੀਂ ਸਮੇਂ ਦੇ ਵੇਗ ਵਿੱਚ ਬਹਿ ਕੇ ਅਸੀਂ ਸਮੇਂ ਦੀ ਰਫਤਾਰ ਦੇ ਵਿੱਚ ਬਹਿ ਕੇ ਉਹ ਬੱਚਿਆਂ ਪ੍ਰਤੀ ਆਪਣਾ ਫਰਜ਼ ਭੁੱਲੇ ਆ ਮੈਨੂੰ ਲੱਗਦਾ ਇਸ ਕਰਕੇ ਸ਼ਾਇਦ ਇਹ ਜਨਰੇਸ਼ਨ ਗੈਪ ਦਾ ਪੜਾ ਹੈ ਕਿ ਵੱਡਾ ਵੱਡਾ ਹੋ ਗਿਆ ਬੜੀ ਦੂਰ ਚਲਾ ਗਿਆ ਸੋ ਇਹਨੂੰ ਸਾਂਭਣ ਦੀ ਲੋੜ ਹੈ ਆਓ ਆਪਾਂ ਸਮਾਜਪਤੀ ਆਪਣਾ ਫਰਜ਼ ਸਮਝਦੇ ਹੋਈਏ ਆਪਣੇ ਬੱਚਿਆਂ ਨੂੰ ਸਮਝੀਏ ਤੇ ਉਹਨਾਂ ਨੂੰ ਉਹੋ ਜੇ ਬਣਾਈਏ ਜਿਹੇ ਜੇ ਸਾਡੇ ਸਮਾਜ ਨੂੰ ਆ ਚੰਗੇ ਵਿਅਕਤੀਆਂ ਦੀ ਲੋੜ ਹੈ ਤਾਂ ਕਿ ਉਹ ਵੱਡੇ ਹੋ ਕੇ ਸਮਾਜ ਦੇ ਵਿੱਚ ਆਪਣਾ ਕੋਈ ਨਾ ਕੋਈ ਯੋਗਦਾਨ ਜ਼ਰੂਰ ਪਾ ਸਕਣ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਧੰਨਵਾਦ ਥੋੜਾ ਸਾ ਸਿਕਾ